1920 ਚ ਬਣੀ ਸੀਗੀ ਅਕਾਲੀ ਦਲ, ਅੱਜ 100 ਸਮਝ ਲਓ 5 ਸਾਲ ਹੋ ਗਏ। 105 ਸਾਲਾਂ 'ਚ ਸ਼ੇਰਾਂ ਦੀ ਕੌਮ ਸੀ, ਉਹਨਾਂ ਦੀ ਪਾਰਟੀ ਸੀ, ਅੱਜ ਛਿਪਕਲੀਆਂ ਦੀ ਕੌਮ ਬਣਾ ਕੇ ਰੱਖਤੀ। ਅੱਜ ਡਾਇਨਾਸੌਰਾਂ 'ਚ ਹਵਾ ਭਰੀ ਫਿਰਦੇ ਨੇ। ਕਿੱਧਰ ਨੂੰ ਲੈ ਕੇ ਕੌਮ ਨੂੰ ਇਹ ਕਿੱਧਰ ਜਾ ਰਹੇ ਨੇ ਇਹ? ਅੱਜ ਬਜਾਏ ਇਸ ਦੇ ਕਿ ਕੋਈ ਪੰਥ ਦੇ ਮੁੱਦੇ ਸੈਂਟਰ ਨਾਲ ਗੱਲ ਕਰਦੇ ਜਾਂ ਉਹਨਾਂ ਨਾਲ ਕੋਈ ਸ਼ਰਤਾਂ ਰੱਖਦੇ ਕਿ ਜੇ ਅਲਾਈਅੰਸ ਕਰਨਾ ਤਾਂ ਆਹ ਆਹ ਸਾਡੀਆਂ ਸ਼ਰਤਾਂ ਨੇ, ਠੀਕ ਹੈ ਨਾ, ਤਾਂ ਉਹਦੀ ਬਜਾਏ ਆ ਗਏ ਜੀ ਡਾਇਨਾਸੌਰ ਆ ਗਏ, ਆ ਗਏ ਜੀ, ਆ ਗਏ। ਤੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਪਾਰਲੀਮੈਂਟ ਦੇ ਗੇਟ ਨੰਬਰ 2 ਤੇ ਤਖਤੀਆਂ ਲਈ ਖੜੇ ਸੀ ਐਦਾਂ ਕਿ ਕਿਸਾਨੀ ਬਿੱਲ ਵਾਪਸ ਲਓ। ਉਧਰੋਂ ਅਮਿਤ ਸ਼ਾਹ ਆ ਗਿਆ, ਤਖਤੀਆਂ ਐਂ ਕਰ ਲੀਆਂ ਸੀ। ਵੀਡੀਓ ਹੈ, ਮੈਂ ਬਣਾਈ ਹੈ ਉਹ, ਐਂ ਤਖਤੀਆਂ ਕਰ ਲਈਆਂ ਸੀ। ਇੰਨੀ ਕੁ ਹਿੰਮਤ ਹੈ ਇਹਨਾਂ ਦੀ। ਤੇ ਤੁਸੀਂ ਮੇਰੇ ਵਾਲਾ ਰਿਕਾਰਡ ਕਢਾ ਲਿਓ, ਨਾਰਥ ਜ਼ੋਨ ਕੌਂਸਲ 'ਚ ਕੀ ਬੋਲ ਕੇ ਆਇਆ ਮੈਂ ਉਸੇ ਅਮਿਤ ਸ਼ਾਹ ਦੇ ਸਾਹਮਣੇ। ਹਿੰਮਤ ਚਾਹੀਦੀ ਹੈ ਇਹਦੇ ਵਾਸਤੇ, ਸੱਚਾਈ ਚਾਹੀਦੀ ਹੈ ਇਹਦੇ ਵਾਸਤੇ ਦਿਲ 'ਚ।